ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬੱਚਿਆਂ ਵਾਸਤੇ ਬਣਾਵਾਂਗੀ ਹੈਲਦੀ ਹੈਲਦੀ ਲੱਡੂ। ਤੇ ਜਦੋਂ ਅਸੀਂ ਦੇਸੀ ਘਿਓ ਤਿਆਰ ਕਰਦੇ ਹਾਂ ਤੇ ਜਦੋਂ ਦੇਸੀ ਘਿਓ ਤਿਆਰ ਹੋ ਜਾਂਦਾ ਤੇ ਉਹਨੂੰ ਅਸੀਂ ਕਿਸੇ ਹੋਰ ਬਰਤਨ ਜਾਂ ਕਿਸੇ ਹੋਰ ਡੱਬੇ ਦੇ ਵਿੱਚ ਅਸੀਂ ਜਿਹੜਾ ਉਹਨੂੰ ਪੁਣ ਲੈਂਦੇ ਹਾਂ। ਤੇ ਪੁਣਨ ਤੋਂ ਬਾਅਦ ਜਿਹੜੇ ਬਰਤਨ ਦੇ ਵਿੱਚ ਜਾਂ ਕੜਾਹੀ ਦੇ ਵਿੱਚ ਅਸੀਂ ਘਿਓ ਤਿਆਰ ਕੀਤਾ ਹੁੰਦਾ, ਉਹਦੇ ਵਿੱਚ ਜਿਹੜੀ ਆ ਸਿੱਡੀ ਰਹਿ ਜਾਂਦੀ ਆ। ਉਹ ਜਿਹੜੀ ਸਿੱਡੀ ਆ, ਉਹਦੇ ਤੋਂ ਅਸੀਂ ਜਿਹੜੇ ਆ ਲੱਡੂ ਇਹ ਤਿਆਰ ਕਰਨੇ ਆ। ਤੇ ਇਹਨੂੰ ਅਸੀਂ ਇੱਕ ਸਿੱਪੀ ਦੀ ਮਦਦ ਦੇ ਨਾਲ ਜਿਹੜਾ ਇਹਨੂੰ ਚੰਗੀ ਤਰ੍ਹਾਂ ਕੜਾਹੀ ਦੇ ਵਿੱਚੋਂ ਜਿਹੜਾ ਸਿੱਡੀ ਨੂੰ ਆ ਜਿਹੜਾ ਖੁਰਚ ਲੈਣਾ ਵਾ। ਤੇ ਉਸ ਤੋਂ ਬਾਅਦ ਜਿਹੜੇ ਆ ਉਹਦੇ ਵਿੱਚ ਦੋ ਫੁਲਕੇ ਲੈ ਕੇ ਤੇ ਉਹਨਾਂ ਨੂੰ ਬਰੀਕ ਬਰੀਕ ਟੁਕੜੇ ਕਰਕੇ ਫੁਲਕਿਆਂ ਦੇ ਤੇ ਉਹਦੇ ਵਿੱਚ ਜਿਹੜਾ ਅਸੀਂ ਸਿੱਡੀ ਦੇ ਪਾ ਦੇਣਾ ਵਾ। ਤੇ ਇਹਨਾਂ ਨੂੰ ਬਰੀਕ ਬਰੀਕ ਕਰ ਲੈਣਾ, ਜਿਸ ਤਰ੍ਹਾਂ ਅਸੀਂ ਚੂਰੀ ਤਿਆਰ ਕਰਦੇ ਹਾਂ ਉਸ ਤਰ੍ਹਾਂ। ਤੇ ਇਹਦੇ ਵਿੱਚ ਜਿਹੜੇ ਆ 2-3 ਚਮਚ ਜਿਹੜੇ ਆ ਮੈਂ ਸ਼ੱਕਰ ਦੇ ਪਾ ਦੇਵਾਂਗੀ ਤੇ ਫਿਰ ਇਹਨੂੰ ਬਰੀਕ ਚੂਰੀ ਵਾਂਗ ਜਿਹੜਾ ਇਹਨੂੰ ਕੁੱਟ ਲਵਾਂਗੀ। ਤੇ ਇਹਦੇ ਵਿੱਚ ਸ਼ੱਕਰ ਵੀ ਪਾਈ ਆ, ਦੇਸੀ ਘਿਓ ਵੀ ਆ, ਤੇ ਇਹ ਜਿਹੜੇ ਲੱਡੂ ਆ ਬੜੇ ਹੈਲਦੀ ਬਣਨਗੇ ਤੇ ਮੇਰੇ ਬੱਚੇ ਜਿਹੜੇ ਆ ਬਹੁਤ ਜ਼ਿਆਦਾ ਇਹਨਾਂ ਨੂੰ ਪਸੰਦ ਕਰਦੇ ਆ। ਮੈਂ ਜਦੋਂ ਹੀ ਦੇਸੀ ਘਿਓ ਤਿਆਰ ਕਰਦੀ ਆ, ਮੈਂ ਉਦੋਂ ਹੀ ਬੱਚਿਆਂ ਨੂੰ ਇਹ ਲੱਡੂ ਜਿਹੜੇ ਆ ਬਣਾ ਕੇ ਦਿੰਨੀ ਆ। ਤੇ ਇਹ ਇਸ ਤਰ੍ਹਾਂ ਚੂਰੀ ਦੀ ਤਰ੍ਹਾਂ ਪੂਰੇ ਤਿਆਰ ਹੋ ਗਏ ਆ ਤੇ ਹੁਣ ਇਸ ਤੋਂ ਜਿਹੜੇ ਅਸੀਂ ਲੱਡੂ ਤਿਆਰ ਕਰਾਂਗੇ। ਤੇ ਇਹਨਾਂ ਨੂੰ ਜਿਹੜਾ ਵਾ ਬੱਚੇ ਜਿਹੜੇ ਇਹਨਾਂ ਨੂੰ ਪਸੰਦ ਵੀ ਬਹੁਤ ਜ਼ਿਆਦਾ ਕਰਦੇ ਆ। ਵੇਖੋ, ਇਹਨਾਂ ਦੇ ਇਸ ਤਰ੍ਹਾਂ ਲੱਡੂ ਤਿਆਰ ਹੋ ਜਾਣਗੇ ਤੇ ਜਿਹੜੇ ਸਾਰੇ ਲੱਡੂ ਆ ਮੈਂ ਇਸੇ ਤਰ੍ਹਾਂ ਬਣਾ ਕੇ ਤਿਆਰ ਕਰ ਲਵਾਂਗੀ। ਤੇ ਸਾਰੇ ਲੱਡੂ ਤਿਆਰ ਹੋਣ ਤੋਂ ਬਾਅਦ ਤੁਸੀਂ ਦੇਖੋਗੇ ਕਿ ਜਿਹੜੀ ਕੜਾਹੀ ਆ, ਉਹ ਵੀ ਬਿਲਕੁਲ ਜਿਹੜੀ ਆ ਨਾਲ ਦੀ ਨਾਲ ਕਲੀਨ ਹੋ ਗਈ ਆ, ਕਿਉਂਕਿ ਜਿਹੜੀ ਸ਼ੱਕਰ ਤੇ ਰੋਟੀ ਪਾਈ ਸੀਗੀ ਵਿੱਚ, ਉਹਨੇ ਸਾਰਾ ਜਿਹੜਾ ਸਿੱਡੀ ਤੇ ਘਿਓ ਸੀਗਾ ਸਾਰਾ ਵਿੱਚ ਆਪਣੇ ਅਬਜ਼ਰਵ ਕਰ ਲਿਆ ਤੇ ਜਿਹੜੇ ਲੱਡੂ ਆ ਉਹ ਤਿਆਰ ਹੋ ਗਏ ਆ। ਤੇ ਤੁਸੀਂ ਵੀ ਇਸ ਤਰ੍ਹਾਂ ਲੱਡੂ ਬਣਾ ਕੇ ਜਿਹੜੇ ਤਿਆਰ ਕਰਿਓ। ਜੇ ਤੁਹਾਨੂੰ ਇਹ ਲੱਡੂ ਨਹੀਂ ਪਸੰਦ ਤੇ ਇਹਦੇ ਵਿੱਚ ਸਿੱਡੀ ਦੇ ਵਿੱਚ ਤੁਸੀਂ ਆਟਾ ਪਾ ਕੇ ਕਣਕ ਦਾ ਤੇ ਉਹਨੂੰ ਭੁੰਨ ਕੇ ਉਸ ਤੋਂ ਬਾਅਦ ਉਹਦੇ ਵਿੱਚ ਸ਼ੱਕਰ ਪਾ ਕੇ ਤੇ ਉਹਦੀ ਪੰਜੀਰੀ ਤਿਆਰ ਕਰਕੇ ਵੀ ਤੁਸੀਂ ਇਸ ਤਰ੍ਹਾਂ ਖਾ ਸਕਦੇ ਹੋ। ਮੈਂ ਆਪਣੇ ਬੱਚਿਆਂ ਨੂੰ ਵੀ ਕਦੇ ਬਣਾ ਕੇ ਦਿੰਦੀ ਹਾਂ, ਪਰ ਜ਼ਿਆਦਾਤਰ ਜਿਹੜੇ ਆ ਲੱਡੂ ਪਸੰਦ ਕਰਦੇ ਆ ਤੇ ਇਸੇ ਤਰ੍ਹਾਂ ਸਾਰੇ ਬੱਚਿਆਂ ਨੇ ਜਿਹੜੇ ਲੱਡੂ ਪਸੰਦ ਕੀਤੇ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।